ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਦੋਸਤੋ ਇਦਾਂ ਦੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਕਿਸੇ ਵੀ ਕਿਸਾਨ ਵੀਰ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀ ਐਡ ਕਰਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਮੇਰੇ ਸੰਪਰਕ ਨੰਬਰ ਦੋਸਤੋ ਨੌਂ ਅੱਠ ਇੱਕ ਪੰਜ ਇੱਕ ਚਾਰ ਦੋ ਇੱਕ ਪੰਜ ਜ਼ੀਰੋ ਹਨ। ਅੱਜ ਦੋਸਤੋ ਜਿਹੜੇ ਆਪਾਂ ਐਨੀਮਲ ਤੁਹਾਨੂੰ ਦਿਖਾਉਣੇ ਆ, ਚਾਰ ਪਸ਼ੂ ਤੁਹਾਨੂੰ ਵਿਖਾਉਣੇ ਆ, ਚਾਰ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੋਸਤੋ ਦੋ ਵਹਿੜਾਂ ਵਿਖਾਵਾਂਗੇ ਤੇ ਦੋ ਹੀ ਮੱਝਾਂ ਹੋਣਗੀਆਂ। ਪੂਰੀ ਡਿਟੇਲ ਆ ਜਿਹੜੀ ਦੋਸਤੋ ਆਪਾਂ ਵੀਰ ਤੋਂ ਲੈਣੀ ਹੈਗੀ ਆ। ਵੀਰ ਦਾ ਜਿਹੜਾ ਕੰਮ ਆ ਉਹ ਪਸ਼ੂ ਵਪਾਰ ਦਾ ਕੰਮ ਹੈਗਾ। ਘੁੱਲੇ ਵੀਰ ਨੂੰ ਤਕਰੀਬਨ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਹੈਗੇ ਆ ਪੁਰਾਣੇ, ਉਹ ਜਾਣਦੇ ਹੈਗੇ ਆ। ਏਰੀਆ ਦੋਸਤੋ ਪਿੰਡ ਵੱਡਾ ਐਮਾ ਹੈਗਾ। ਸੋ ਦੋਸਤੋ, ਜਿਹੜਾ ਏਰੀਆ ਹੈਗਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਹੈਗਾ ਉਹ ਤਰਨ ਤਾਰਨ ਲੱਗਦਾ ਹੈਗਾ। ਵੀਰ ਘੁੱਲੇ ਦਾ ਕੰਮ ਜਿਹੜਾ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ, ਪਸ਼ੂ ਵਪਾਰ ਦਾ ਕੰਮ ਹੈਗਾ। ਤਕਰੀਬਨ ਇੱਥੇ ਜਿਹੜੇ ਪਸ਼ੂ ਆ ਬਿਲਕੁਲ ਤੁਹਾਨੂੰ ਵਾਜਬ ਜਿਹੇ ਰੇਟਾਂ ਉੱਪਰ ਪਸ਼ੂ ਮਿਲਣਗੇ। ਪਸ਼ੂ ਵੀ ਜਿਹੜੇ ਬਿਲਕੁਲ ਚੰਗੇ ਨਿਕਲਦੇ ਆ। ਦੂਰ ਦੁਰਾਡੇ ਪਸ਼ੂ ਅਕਸਰ ਜਿਹੜੇ ਪੰਜਾਬ ਤੇ ਪੰਜਾਬ ਤੋਂ ਬਾਹਰ ਵੀਰ ਦੇ ਕੋਲ ਪਸ਼ੂ ਆ ਉਹ ਡਿਲੀਵਰ ਹੁੰਦੇ ਰਹਿੰਦੇ ਆ। ਤੇ ਪੂਰੀ ਡਿਟੇਲ ਆ ਜਿਹੜੀ ਆਪਾਂ ਵੀਰ ਦੇ ਪਾਸੋਂ ਲੈਣੀ ਹੈਗੀ ਆ। ਤੇ ਮੱਝਾਂ ਜਿਹੜੀਆਂ ਦੋਸਤੋ ਤੁਸੀਂ ਵੇਖੋਗੇ, ਤੁਸੀਂ ਨੀਲੀ ਰਾਵੀ ਦਾ ਵੀ ਵਿੱਚ ਤੁਹਾਨੂੰ ਟੱਚ ਮਿਲੂਗਾ ਵੇਖਣ ਦੇ ਵਿੱਚ। ਤੇ ਇੱਕ ਬੜੀ ਮੈਂ ਵੀ ਤੁਹਾਨੂੰ ਆਪਾਂ ਵਿਖਾਉਣੀ ਹੈਗੀ ਹੈ, ਝੋਟੀ ਆ ਤੇ ਕੱਦ ਕਾਠੀ ਤੁਸੀਂ ਸਾਹਮਣੇ ਵੇਖ ਲਿਓ। ਬਾਕੀ ਪੂਰਾ ਜਿਹੜਾ ਆਪਾਂ ਵੇਰਵਾ ਹੈਗਾ ਉਹ ਵੀਰ ਘੁੱਲੇ ਤੋਂ ਲੈਣੇ ਹੈਗੇ ਜਾਣਕਾਰੀ ਇਹਨਾਂ ਦੀ। ਪਸ਼ੂ ਬਿਲਕੁਲ ਵਾਜਬ ਜਿਹੇ ਰੇਟਾਂ 'ਤੇ ਹੋਣਗੇ ਵੀ ਹਰ ਇੱਕ ਕਿਸਾਨ ਵੀਰ ਦੇ, ਛੋਟੇ ਜ਼ਿਮੀਂਦਾਰ ਵੀਰ ਦੇ, ਹਰ ਇੱਕ ਦੇ ਜਿਹੜਾ ਪਹੁੰਚ ਦੇ ਵਿੱਚ ਹੋਵੇ। ਸੋ ਵੀਰ ਘੁੱਲਾ ਵੀ ਇਹੋ ਕੰਮ ਕਰਦਾ ਹੈ ਵੀ ਜਿਹੜਾ ਪਸ਼ੂ ਆ ਬਿਲਕੁਲ ਵਾਜਬ ਜਿਹੇ ਰੇਟ ਵਾਲਾ ਹੋਵੇ, ਵੀ ਹਰ ਇੱਕ ਕਿਸਾਨ ਦੇ ਘਰੇ ਜਿਹੜਾ ਜਾਵੇ। ਸੋ ਚੱਲਦੇ ਹਾਂ ਵੀਰ ਘੁੱਲੇ ਦੇ ਕੋਲ ਵਧੇਰੇ ਜਾਣਕਾਰੀ ਲਈ। ਸਭ ਤੋਂ ਪਹਿਲਾਂ ਵੀਰ ਘੁੱਲੇ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵੀਰ ਜੀ ਵਧੀਆ, ਬਹੁਤ ਵਧੀਆ, ਵਧੀਆ, ਕਿਰਪਾ ਮਹਾਰਾਜ।
ਠੀਕ ਆ।
ਹਾਂਜੀ ਹਾਂਜੀ।
ਤੇ ਘੁੱਲੇ ਵੀਰ, ਨਾਲ ਲੱਗਦੇ ਪਿੰਡ ਦੋ ਚਾਰ ਆਪਣੇ ਦੱਸੋ ਜ਼ਰੂਰ ਜਿਹੜੇ ਆਪਣੇ।
ਪਿੰਡ ਵੀਰ ਜੀ ਆਪਣਾ ਹੈਗਾ ਜੇ ਵੱਡਾ ਐਮਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਤੇ ਨੇੜੇ ਆਪਾਂ ਨੂੰ ਝਬਾਲ ਲੱਗਦਾ, ਬੀੜ ਬਾਬੜਾ ਸਾਹਿਬ ਲੱਗਦਾ।
ਜੀ ਜੀ, ਠੀਕ
ਪੰਜ ਕਿਲੋਮੀਟਰ ਝਬਾਲ ਹੈ ਤੇ ਤਿੰਨ ਕਿਲੋਮੀਟਰ ਬੀੜ ਸਾਹਿਬ ਬਾਬੜਾ।
ਠੀਕ ਆ। ਇਤਿਹਾਸਿਕ ਗੁਰਦੁਆਰਾ ਸਾਹਿਬ ਬਿਲਕੁਲ ਨਾਲ ਹੈਗਾ ਦੋਸਤੋ, ਬੀੜ ਬਾਬਾ ਬੁੱਢਾ ਸਾਹਿਬ ਜੀ।
ਹਾਂਜੀ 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 ਹਾਂਜੀ
ਤੇ ਠੱਠਾ ਪਿੰਡ ਵੀ ਨਾਲ ਹੈ ਨਾ।
ਹਾਂਜੀ ਹਾਂਜੀ ਉਹ ਵੀ ਦੋ ਕਿਲੋਮੀਟਰ ਦੇ ਨਾਲ ਹੀ ਹੈ, ਢਾਈ ਕਿਲੋ।
ਠੀਕ ਆ। ਘੁੱਲੇ ਵੀਰ, ਅੱਜ ਪਸ਼ੂ ਆਪਣੇ ਕੋਲ ਕਿੰਨੇ ਸੇਲ ਵਾਸਤੇ ਹੈਗੇ?
ਅੱਜ ਚਾਰ ਹੈ ਵੀਰ ਜੀ, ਦੋ ਝੋਟੀਆਂ ਤੇ ਦੋ ਗਾਵਾਂ।
ਦੋ ਗਾਵਾਂ ਹੈਗੀਆਂ।
ਹਾਂਜੀ ਹਾਂਜੀ
ਤੇ ਆਪਾਂ ਪਹਿਲੇ ਨੰਬਰ ਤੋਂ ਇਸ ਗਾਂ ਤੋਂ ਸ਼ੁਰੂ ਕਰੀਏ ਵੀਰ।
ਹਾਂਜੀ।
ਇਸ ਗਾਂ ਦੇ ਬਾਰੇ ਆਪਾਂ ਨੂੰ।
ਇਹ ਵੀਰ ਜੀ ਪਹਿਲਾ ਸੂਆ ਸੂਈ ਆ ਵੱਛੀ, ਕ੍ਰੋਸ ਹੈ ਜੀ, ਦੇਸੀ ਜਿਹੜੀਆਂ ਹੁੰਦੀਆਂ ਉਹ ਆ, ਚਿੱਟਾ ਹੀ ਦੁੱਧ ਆ ਮੈਂ ਵਰਗਾ ਥੱਲੇ।
ਜੀ ਜੀ,
ਅੱਜ ਸੂਈ ਨੂੰ ਪੰਜਵਾਂ ਛੇਵਾਂ ਦਿਨ ਆ ਤੇ ਬਾਰਾਂ ਕਿਲੋ ਮੌਕੇ ਤੇ ਦੁੱਧ ਤਿਆਰ ਆ, ਸਾਢੇ ਕੁ ਗਿਆਰਾਂ ਗਿਆਰਾਂ ਦਾ ਪਲੱਸ ਹੀ ਹੈ ਨਾ।
ਅੱਛਾ ਅੱਛਾ ਜੀ।
ਹਾਂ, ਪੰਜਵਾਂ ਛੇਵਾਂ ਦੇ ਨਾਲ ਵੇਖੋ ਨਾੜੂ ਨਾਲ ਆ ਵੱਛੀ, ਵੇਖੋ ਬਹੁਤ ਬਰੀਕ ਚ ਆ ਮਗਰ ਨਾਲ ਨਾੜੂ ਲੱਗਾ ਵੇਖੋ ਜੀ,
ਤੇ ਸੂਈ ਨੂੰ ਅੱਜ ਪੰਜਵਾਂ ਦਿਨ ਹੈ। ਆ ਵੱਛੀ ਵੇਖੋ ਦੋਸਤੋ ਮਗਰ, ਆ ਨਾੜੂ ਨਾਲ ਵੇਖੋ ਵੱਛੀ ਬਿਲਕੁਲ ਆ ਵੇਖੋ ਬਰੀਡ ਦੇ ਵਿੱਚ ਵੱਛੀ ਆ ਸਾਹੀਵਾਲ ਦਾ ਜਿਹੜਾ ਦੋਸਤੋ ਤੁਹਾਨੂੰ ਇਹ ਵੱਛੀ ਮਿਲੇਗੀ ਬਰੀਡ ਦੇ ਵਿੱਚ।
ਪਿਓਰ ਸਾਹੀਵਾਲ ਦਾ ਵੱਛੀ ਆ ਗਈ ਹੈ ਬਰੀਡ ਚ।
ਤੇ ਬਾਕੀ ਵੀਰ ਤਕਰੀਬਨ ਜਿਹੜਾ ਦੁੱਧ ਦੀ ਗੱਲ ਕਰੀਏ, ਹੁਣ ਕਿੰਨਾ ਤਿਆਰ ਦੱਸਿਆ ਜੀ?
ਹੁਣ ਦੁੱਧ ਗਿਆਰਾਂ ਤੋਂ ਬਾਹਰ ਹੀ ਆ, ਪਲੱਸ ਹੀ ਤੁਸੀਂ ਗਿਆਰਾਂ ਹੀ ਗਿਣੋ।
ਗਿਆਰਾਂ ਹੀ ਆਪਾਂ ਗਿਣਦੇ ਆ।
ਹਾਂ, ਬਾਕੀ ਮੌਕੇ ਤੇ ਦੁੱਧ ਹੁਣ ਬਾਰਾਂ ਕਿਲੋ ਹੀ ਆ।
ਤੇ ਇੱਕ ਘੁੱਲੇ ਵੀਰੇ ਦੀ ਫੈਟ ਫੂਡ ਬਾਰੇ ਦੱਸੋ ਵੀ ਇਹ ਕੀ।
ਫੈਂਟ ਵੀਰ ਜੀ ਇਹਦੀ ਛੇ ਜ਼ੀਰੋ ਆਉਂਦੇ ਜੀ ਹਾਲ ਦੀ ਘੜੀ। ਬਾਕੀ ਫੈਂਟ ਇਹਨਾਂ ਦੀ ਇੰਨੀ ਕੀ ਆਉਣੀ ਆ ਕਿ ਚਿੱਟਾ ਹੀ ਦੁੱਧ ਆ ਮੱਝਾਂ ਵਰਗਾ।
ਠੀਕ ਹੈ, ਆ ਮੱਝਾਂ ਦਾ ਬਿਲਕੁਲ।
ਕੋਈ ਇਹਨਾਂ ਨੂੰ ਗਰਮੀ ਦੀ ਨਹੀਂ ਹੈਗੀ, ਕੋਈ ਇਹਨਾਂ ਨੂੰ ਉਹੋ ਜਿਹੀ ਨਹੀਂ ਆ। ਬਾਕੀ ਸੀਲ ਠੰਡੀ ਬੜੀ ਆ। ਪਹਿਲਾ ਸੂਆ ਵੱਛੀ ਦਾ ਤੇ ਹੈ ਛੋਟੇ ਜਿਹੇ ਦੀ ਸੋਹਣੀ ਆ।
ਹਾਂਜੀ ਹਾਂਜੀ ਹਾਂਜੀ
ਟੋਕਰਾ ਡੇਢ ਟੋਕਰੇ ਪੱਠੇ ਖਾ ਕੇ ਰੱਜ ਲੈਂਦੀ ਆ।
ਬਿਲਕੁਲ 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 ਸਹੀ ਗੱਲ ਆ।
ਕਿਲੋ ਖੰਡ ਵੰਡ ਮਹਾਂ ਹੀ ਆ ਖਾਵੇ ਵਿਚਾਰੀ ਦੇ।
ਤੇ ਦੁੱਧ ਇਹਨੇ ਪੂਰਾ ਦੇ ਦੇਣਾ
ਹਾਂਜੀ ਹਾਂਜੀ ਹਾਂ ਹਾਂ ਦੁੱਧ ਇਹ ਅਜੇ ਵਧੂਗੀ, ਅਜੇ ਮੈਲਾ ਮਾਰੂਗੀ, ਪੰਦਰਾਂ ਦਿਨਾਂ ਤੱਕ ਦੁੱਧ ਹੋਰ ਵਧੂਗੀ।
ਜੀ। ਜੀ ਤੇ ਬਿਲਕੁਲ ਦੋਸਤੋ, ਜਿਹੜਾ ਮੀਡੀਅਮ ਜੀ ਹਾਈਟ ਆ, ਤੁਸੀਂ ਵੇਖੋਗੇ ਕੱਦ ਕਾਠੀ ਸੋਹਣਾ ਹੈਗਾ ਵੀ ਬੜੀ ਛੋਟੀ ਨਹੀਂ, ਬਿਲਕੁਲ ਮੀਡੀਅਮ, ਹਾਂ ਮੀਡੀਅਮ ਹਾਈਟ ਹੈਗੀ ਆ ਬਿਲਕੁਲ।
ਹੈ ਕੋਈ ਚੀਜ਼ ਤੋਹਫਾ ਹੀ ਆ ਤੇ।
ਵੀਰ ਕਹਿ ਰਿਹਾ ਵੀ ਤੋਹਫਾ ਚੀਜ਼ ਆ। ਤੇ ਆ ਮੂੰਹ ਮੱਥਾ ਵੇਖੋ, ਠੰਡੀ ਸੀਲ ਸਲੱਗ ਪੂਰੀ ਹੈਗੀ ਵੈੜ।
ਬਾਕੀ ਪਹਿਲਾ ਸੂਆ ਸੀਲ ਠੰਡੀ ਬੜੀ ਆ।
ਆ ਵੇਖੋ ਮੂੰਹ ਮੱਥਾ ਵੇਖ ਲਓ। ਤੇ ਹਾਂਜੀ ਠੀਕ ਆ।
ਕੰਨ ਵੀ ਛੋਟੇ ਛੋਟੇ ਆ, ਨਿੱਕੇ ਨਿੱਕੇ ਸਿੰਗ ਆ, ਵੇਖੋ ਮੁੱਠੀ ਮੁੱਠੀ ਸਿੰਗ ਆ। ਹਾਂਜੀ
ਤੇ ਆਪਾਂ ਤੁਹਾਨੂੰ ਜਿਹੜਾ ਕੁਆਲਿਟੀ ਆ ਥਣਾਂ ਦੀ ਉਹ ਤੁਹਾਨੂੰ ਦਿਖਾ ਦਿੰਨੇ ਆ। ਆ ਵੇਖੋ, ਤੋੜ ਕੇ ਵੀ ਦਿਖਾ ਦਿੰਨੇ ਆਪਾਂ ਤੁਹਾਨੂੰ। ਤੇ ਜਿਹੜਾ ਸਮਾਂ ਦੋਸਤੋ ਅੱਜ ਉਹ ਹੁਣ ਤਕਰੀਬਨ ਚਾਰ ਤੋਂ ਸਾਢੇ ਚਾਰ ਦਾ ਹੋਏਗਾ, ਤੇ ਸ਼ਾਮ ਨੂੰ ਵੀਰ ਚੁਆਈ ਤਕਰੀਬਨ ਛੇ ਵਜੇ ਤੱਕ ਜਿਹੜੀ ਚੁਆਈ ਪਸ਼ੂਆਂ ਦੀ ਕਰਨੀ ਸ਼ੁਰੂ ਸਟਾਰਟ ਕਰ ਦਿੰਦਾ ਹੈਗਾ। ਤੇ ਤੁਸੀਂ ਵੀ ਦੋ ਡੰਗ ਦੀ ਜਿਹੜੀ ਚੁਆਈ ਆ ਘਰੇ ਪਹੁੰਚ ਕੇ ਵਿਜ਼ਿਟ ਕਰਕੇ ਜ਼ਰੂਰ ਚੁਆਈ ਕਰ ਸਕਦੇ ਹੋ। ਆਹ ਵੇਖੋ ਦੋਸਤੋ, ਠੀਕ ਹੈ ਜੀ। ਬਾਕੀ ਇੱਕ ਸਭ ਤੋਂ ਵੱਡੀ ਗੱਲ ਆ ਦੋਸਤੋ, ਮੈਂ ਪਹਿਲਾਂ ਜ਼ਿਕਰ ਕਰ ਦਿੱਤਾ, ਰੇਟ ਜਿਹੜੇ ਹੈਗੇ ਆ ਜੈਨੂਅਨ ਹੋਣਗੇ, ਰੇਟ ਵਾਜਬ ਹੋਣਗੇ ਵੀਰ ਦੇ। ਤੇ ਆ ਲਓ ਜੀ, ਆਰਡਰ ਦੀ ਕੁਆਲਿਟੀ ਵੇਖੋ, ਬਹੁਤ ਸੋਹਣਾ ਚੰਗਾ ਥਣ। ਅੱਛਾ ਵੀਰ ਘੁੱਲੇ ਵੀਰ, ਪਸਮਾ ਤੋਂ ਬਾਅਦ ਥਣ ਹੋਰ ਵੀ ਵੱਧਦਾ?
ਵੀਰ ਜੀ ਬਹੁਤ ਓਕੇ, ਆਪਾਂ ਹੁਣ ਇਹਦੀਆਂ ਧਾਰਾਂ ਮਾਰ ਕੇ ਵੱਛੀ ਲਾ ਕੇ ਵਿਖਾ ਦੇਣੀਆਂ ਆ।
ਠੀਕ ਆ।
ਹਾਂਜੀ ਹਾਂਜੀ ਬਾਕੀ ਅੱਜ ਦੀ ਚਵਾਈ ਜਿਹੜੀ ਆ ਹੋਈ ਆਪਣੀ ਲੇਟ, ਆਪਾਂ ਪਾਉਣੀ ਸਵੇਰੇ ਆਪਾਂ ਸੁਬਾਹ ਵੀਡੀਓ, ਤੇ ਬਾਰਿਸ਼ ਹੋਣ ਕਰਕੇ ਆਪਾਂ ਚਵਾਈ ਕੀਤੀ ਸੱਤ ਤੋਂ ਬਾਅਦ ਹੀ, ਇਸ ਕਰਕੇ।
ਤੇ ਘੁੱਲੇ ਵੀਰੇ ਜੀ, ਹਾਂ ਅੱਜ ਥੋੜ੍ਹਾ ਸਮਾਂ ਵੀ ਨਾ ਮੌਸਮ ਖਰਾਬ ਸੀਗਾ
ਹਾਂ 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 ਕਿਉਂਕਿ ਥੱਲੇ ਅਜੇ ਬਣ ਜਾਣਾ, ਅਜੇ ਵੀ ਦੋ ਤਿੰਨ ਘੰਟੇ ਸਾਡੀ ਚਵਾਈ 'ਚ ਪਏ ਆ।
ਜੀ।
ਬਾਕੀ ਜੋ ਆਪਾਂ ਦੱਸਾਂਗੇ ਭਾਵੇਂ ਸਾਡੀ ਵੱਲੋਂ ਕੋਈ ਦੋ ਟਾਈਮ ਚ ਹੋਵੇ, ਤਿੰਨ ਚ ਹੋਵੇ, ਤਸੱਲੀ ਕਰਕੇ ਲੈ ਜਾਵੇ।
ਜੀ ਸਹੀ ਹੋ ਗਿਆ, ਬਿਲਕੁਲ ਸਹੀ ਹੋ ਗਿਆ ਵੀਰੇ। ਤੇ ਘੁੱਲੇ ਵੀਰੇ ਦਾ ਮੁੱਲ ਕਿੰਨਾ ਕੀਤਾ
ਹਾਂਜੀ ਹਾਂਜੀ ਮੁੱਲ ਵੀਰ ਜੀ ਵੱਛੀ ਦੇ ਭਾਵੇਂ ਤੀਹ ਹਜ਼ਾਰ ਦੀ ਵੇਚ ਦਈਏ, ਹੈਗੀ ਆ, ਤੁਹਾਨੂੰ ਵੀ ਪਤਾ ਸੋਹਣੀ ਆ, ਦੁੱਧ ਦੇ ਹਿਸਾਬ ਨਾਲ ਵੇਖੀਏ ਤੇ ਪੂਰਾ ਆ, ਪਰ ਆਪਾਂ ਇਹਦਾ ਮਾਨ ਤਾਨ ਪੰਜੀ ਹਜ਼ਾਰ ਚੋਂ ਕਰ ਦਾਂਗੇ।
ਜੀ? ਸਹੀ ਆ, ਸਹੀ ਆ, ਸਹੀ, ਬਿਲਕੁਲ ਸਹੀ ਆ। ਪੱਚੀ ਹਜ਼ਾਰ ਦੇ ਵਿੱਚੋਂ ਵੀ ਮਾਣ ਕਰੋਗੇ?
ਹਾਂ, ਬਾਕੀ ਵੱਛੀ ਪੂਰੀ ਸੁਨੱਖੀ ਆ, ਮਗਰ ਵੀ ਫੇਰ ਵੱਛੀ ਆ, ਧਾਰਾਂ ਮਾਰ ਕੇ ਆਪਾਂ ਇਹਦੀਆਂ ਦਿਖਾ ਦਿੰਨੇ ਆ।
ਠੀਕ ਆ, ਠੀਕ ਜੀ, ਜ਼ਰੂਰ।
ਮਗਰ ਫੇਰ ਵੱਛੀ ਬਹੁਤ ਕੁਆਲਿਟੀ ਦੀ ਵੱਛੀ ਬਹੁਤ ਸ਼ੈਲ।
ਆ ਲਓ ਕਿਸਾਨ ਵੀਰੋ, ਵੀਰ ਦਾ ਮਕਸਦ ਹੈਗਾ ਥੋੜ੍ਹੀ ਤਸੱਲੀ ਹੈ ਜਿਹੜੀ ਉਹ ਘਰ ਬੈਠਿਆਂ ਤੁਹਾਡੀ ਜ਼ਰੂਰ ਆਪਾਂ ਕਰਵਾ ਦੇਣੀ ਹੈ। ਧਾਰਾਂ ਚੈੱਕ ਪਾਸ ਆਪਾਂ ਤੁਹਾਨੂੰ ਚਾਰੇ ਥਣਾਂ ਤੋਂ ਇਸ ਵੈੜ ਨੂੰ ਕਰਾ ਦੇਣਾ ਹੈਗਾ। ਮਗਰ ਵੱਛੀ ਹੈਗੀ ਫੀਮੇਲ, ਇੱਕ ਵਾਰੀ ਮੈਂ ਫੇਰ ਨੋਟ ਕਰਾ ਦਿੰਦਾ ਦੋਸਤੋ। ਤੇ ਚੰਗੀ ਹੈਗੀ ਇਹ ਵੈੜ।
ਆ ਲਓ ਦੋਸਤੋ, ਪਸਮਾ ਜਿਹੜਾ ਬਸ ਸਕਿੰਟਾਂ ਦੀ ਖੇਡ ਆ ਦੋਸਤੋ, ਸਕਿੰਟਾਂ ਦੇ ਵਿੱਚ ਜਿਹੜਾ ਪਸਮਾ ਹੋ ਜਾਂਦਾ ਬੱਚੇ ਦੇ ਚੁੰਗਣ ਦੇ ਦੌਰਾਨ ਹੀ। ਆ ਵੇਖੋ,
ਬਾਕੀ ਵੱਛੀ ਬਹੁਤ ਬਰੀਡ ਵਾਲੀ ਹੈ। ਮਗਰ
ਬਿਲਕੁਲ ਬਿਲਕੁਲ। ਆ ਵੇਖੋ,
ਪਸਮਾ ਜਾਇਆ ਆ ਚੁੱਕੀ ਹੈ।
ਚੰਗੀ ਆ ਵੈੜ ਦੋਸਤੋ, ਘਰੇ ਰੱਖਣੀ ਆ ਤੁਸੀਂ, ਬਹੁਤ ਚੰਗੀ ਆ। ਰੇਟ ਵੀ ਜੈਨੂਅਨ ਹੈਗਾ, ਵਾਜਬ ਰੇਟ ਆ। ਆਹ ਵੇਖੋ, ਪਸਮਾ ਤੋਂ ਬਾਅਦ ਜਿਹੜੀ ਆਰਡਰ ਦੀ ਕੁਆਲਿਟੀ ਵੇਖੋ। ਹਜੇ ਸਮਾਂ ਤਕਰੀਬਨ ਆਪਾਂ ਦੋ ਕੁ ਘੰਟੇ, ਡੇਢ ਘੰਟਾ ਪਹਿਲਾਂ ਹਨਾ ਜੀ, ਦੋ ਤਿੰਨ ਘੰਟੇ ਦਾ ਪਹਿਲਾਂ ਆ, ਸੁਬਾਹ ਸੱਤ 'ਚ ਹੋਇਆ ਨਾ।
ਦੋ ਤਿੰਨ ਤਿੰਨ ਘੰਟੇ ਸਵੇਰੇ ਵੀ ਅੱਜ ਬਹੁਤ ਲੇਟ ਜਾਏ ਪਸ਼ੂ, ਸੱਤ ਤੋਂ ਬਾਅਦ ਹੀ ਚੋਏ, ਅੱਠ ਦੇ ਲਾਗੇ ਬੰਨੇ, ਕਿਉਂਕਿ ਛੇ ਸੱਤ ਪਸ਼ੂ ਚੋਣੇ ਹੁੰਦੇ ਆ।
ਹਾਂ, ਹਜੇ ਵੀ ਤਕਰੀਬਨ ਚਾਰ ਵਜੇ ਦਾ ਜਿਹੜਾ ਈਵਨਿੰਗ ਦਾ ਸਮਾਂ ਹੈਗਾ, ਚਾਰ, ਸਾਢੇ ਚਾਰ, ਚਾਰ ਵਜੇ ਦਾ ਜੀ। ਆਹ ਵੇਖੋ, ਸੋਹਣਾ ਆਰਡਰ ਹੈਗਾ।
ਆਹ ਵੇਖੋ ਥਣ ਕਿੱਡਾ ਸੋਹਣਾ ਪੁੱਟਿਆ ਵੱਛੀ ਨੇ,
ਹਾਂਜੀ ਹਾਂਜੀ, ਆਹ ਵੇਖੋ,
ਪੋਲੀ ਬਹੁਤ ਹੀ ਜ਼ਿਆਦੀ,
ਆਹ ਲਓ ਭਰਾ, ਵੇਖੋ ਦੋਸਤੋ, ਬਹੁਤ ਵਧੀਆ ਜਿਹੜਾ ਥਣ ਵਰਦੇ ਪਏ ਆ। ਆਹ ਲਓ, ਮੋਟੀ ਧਾਰ ਆ ਲਓ।
ਬਹੁਤ ਸੋਹਣਾ ਜਵਾਬ ਵੀਰ ਜੀ।
ਬਿਲਕੁਲ
ਬਾਕੀ ਜਿੰਨਾ ਆਪਾਂ ਮੁੱਲ ਕੀਤਾ ਇਹਨਾਂ ਦੇ ਤੀਹ ਹਜ਼ਾਰ ਦੀ ਵੀ ਵੱਛੀ ਨਹੀਂ ਮਹਿੰਗੀ ਹੈਗੀ।
ਬਿਲਕੁਲ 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 ਬਿਲਕੁਲ।
ਹਾਂ, ਜਿੱਡਾ ਥਣ ਜਵਾਬ ਲੱਗਾ ਨਾ ਵੱਛੀ ਨੂੰ, ਤੀਹ ਹਜ਼ਾਰ ਦੀ ਵੀ ਨਹੀਂ ਕਿਸੇ ਨੇ ਦੇਣੀ। ਆਪਣੇ ਹਰ ਵਾਰੀ ਰੇਟ ਤੁਹਾਨੂੰ ਪਤਾ ਜਾਇਜ਼ ਹੁੰਦੇ ਪਸ਼ੂਆਂ ਦੇ।
ਬਹੁਤ ਸੋਹਣਾ ਰੇਟ ਵੀ ਬਹੁਤ ਸੋਹਣਾ ਤੇ ਚੀਜ਼ ਦੀ ਕੁਆਲਿਟੀ ਬਹੁਤ ਸੋਹਣੀ ਹੈ। ਆਹ ਵੇਖੋ, ਲਓ ਜੀ, ਠੀਕ ਹੈ। ਆ ਦੂਜੇ ਨੰਬਰ ਤੇ ਜਿਹੜੀ ਵੈੜ ਆ ਦੋਸਤੋ, ਉਹ ਐਚ ਐਫ ਦੇ ਵਿੱਚ ਕ੍ਰੋਸ ਕਹਿ ਲਓ ਹੈਗੀ ਆ। ਵੀਰ ਤੋਂ ਵੀ ਜਾਣ ਲੈਂਦੇ ਆ। ਤੇ ਵੀਰ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਪਹਿਲਾ ਸੂਆ ਸੂਈ ਜੇ, ਮੂੰਹੋਂ ਚਾਰ ਦੰਦ ਜੇ।
ਮੂੰਹੋਂ ਚੌਗੀ ਆ
ਹਾਂਜੀ, ਤੇ ਸੂਈ ਨੂੰ ਇਹਨੂੰ ਡੇਢ ਮਹੀਨਾ ਹੋ ਚੁੱਕਾ ਜੇ, ਆਪਣੇ ਘਰ ਹੀ ਵੱਛੀ ਤੇ ਵੱਛੀ ਇਹਦੀ ਮਰ ਚੁੱਕੀ ਹੈ, ਮੈਂ ਆਖੀਏ ਵੀ ਨਹੀਂ।
ਜੀ, ਵੱਛੀ ਮਰ ਗਈ ਆ, ਆਪਣੇ ਘਰ ਦੇ ਘਰੇ ਸੀ ਹਨਾ।
ਹਾਂ ਹਾਂ, ਘਰੇ ਹੀ ਆਪਣੇ ਰੱਖੀ ਆਪਾਂ, ਮਹੀਨੇ ਜ਼ਿਆਦਾ ਹੋ ਗਏ, ਡੇਢ ਹੀ ਲਾ ਲਓ ਤੁਸੀਂ।
ਤੇ ਮਹੀਨਾ ਦੱਸਿਆ ਹੋ ਗਿਆ ਸੂਈ ਨੂੰ? ਠੀਕ ਆ, ਆ ਡੇਢ
ਹਾਂ, ਕਿਉਂਕਿ ਕਿਸੇ ਭੈਣ ਭਰਾ ਨੇ ਆਉਣਾ, ਕਿਸੇ ਨੂੰ ਨਰਫਤ ਨਾ ਆਵੇ। ਬਾਕੀ ਸੀਲ ਠੰਡੀ ਬੜੀ ਆ।
ਜੀ, ਠੀਕ ਹੈ ਜੀ,
ਹਾਂ, ਨੌ ਲੀਟਰ ਦੁੱਧ ਮੌਕੇ ਦੇ ਥੱਲੇ ਤੇ ਆ ਰਿਹਾ।
ਠੀਕ ਹੈ ਜੀ।
ਹਾਂ, ਪਹਿਲਾ ਸੂਆ, ਬਾਕੀ ਵੱਛੀ ਬੜੀ ਬਰੀਡ ਵਾਲੀ ਆ, ਬਹੁਤ ਜ਼ਿਆਦਾ ਚੰਗੀ ਵੱਛੀ ਆ।
ਸੋ ਦੋਸਤੋ ਜੀ,
ਹਾਂਜੀ ਹਾਂਜੀ,
ਡੇਢ ਮਹੀਨਾ ਦੋਸਤੋ ਸੂਈ ਨੂੰ ਹੋ ਗਿਆ, ਬਾਕੀ ਨੌ ਲੀਟਰ ਦੁੱਧ ਤੁਹਾਨੂੰ ਤਿਆਰ ਮਿਲੇਗਾ।
ਮੌਕੇ ਤੇ ਵੀਰ ਜੀ ਕੋਈ ਵੀ ਚੋਵੇ ਦੋ ਟਾਈਮ ਤਸੱਲੀ ਕਰੇ।
ਤੇ ਆਪਣੀ ਚੁਆਈ ਜਿਹੜੀ ਆ ਤੁਸੀਂ ਦੋ ਟਾਈਮ ਦੀ, ਇੱਕ ਟਾਈਮ ਦੀ ਦੂਰੋਂ ਨੇੜਿਓਂ ਆ ਕੇ ਕਰਨਾ ਤੁਹਾਡਾ ਫਰਜ਼ ਹੈ ਦੋਸਤੋ, ਤਸੱਲੀ ਜ਼ਰੂਰ ਕਰ ਸਕਦੇ ਹੋ ਤੁਸੀਂ। ਤੇ ਘੁੱਲੇ ਵੀਰ, ਇਹਦਾ ਮੁੱਲ ਵੀ ਜ਼ਰੂਰ ਦੱਸ ਦਈਏ
ਇਹਦਾ ਮੁੱਲ ਵੀਰ ਜੀ ਆਪਾਂ ਜਾਇਜ਼ ਹੀ ਰੱਖਿਆ ਆ।
ਜੀ।
ਵੱਛੀ ਤੇ ਭਾਵੇਂ ਵੀ ਪੱਚੀ ਦੀ ਵੇਚ ਦਈਏ, ਪਰ ਆਪਾਂ ਵੀਹ ਚ ਮਾਨਤਾਨ ਕਰ ਦਾਂਗੇ, ਦੋ ਹਜ਼ਾਰ ਰੁਪਈਆ।
ਜੀ। ਵੀਹ ਵੀਹ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ।
ਹਾਂ, ਦੋ ਹਜ਼ਾਰ ਰੁਪਈਆ, ਅਠਾਰਾਂ ਹਜ਼ਾਰ ਰੁਪਈਏ ਦੀ ਵੱਛੀ ਦੇਵਾਂਗੇ ਆਪਾਂ। ਹਾਂ, ਨਹੀਂ ਜੈਸ ਨੋਈ।
ਠੀਕ ਠੀਕ ਹੈ ਜੀ। ਸਮਾਂ ਵੀਰ ਜੀ ਤਕਰੀਬਨ ਬਿਲਕੁਲ ਸਹੀ ਹੈ ਨਾ, ਇੰਨਾ ਹੋ ਗਿਆ ਨਾ?
ਹਾਂ ਹਾਂ ਵੀਰ ਜੀ ਸਹੀ।
ਓਕੇ ਓਕੇ। ਤੇ ਬਾਕੀ ਵੀਹ ਹਜ਼ਾਰ ਦੇ ਵਿੱਚੋਂ ਵੀ ਕਿਸਾਨ ਵੀਰੋ, ਜਿਹੜਾ ਵੀਰ ਨੇ ਕਹਿ ਦਿੱਤਾ, ਘੁੱਲੇ ਵੀਰ ਨੇ ਵੀ ਮਾਨਤਾਨ ਵੀਹ ਹਜ਼ਾਰ ਦੇ ਵਿੱਚੋਂ ਵੀ ਤੁਹਾਡਾ ਜਿਹੜਾ ਘਰੇ ਪਹੁੰਚਿਆ ਤਾਂ ਜ਼ਰੂਰ ਕੀਤਾ ਜਾਊਗਾ। ਤੇ ਨੌ ਲੀਟਰ ਦੀ ਚੁਆਈ ਤੁਸੀਂ ਬੜੇ ਆਰਾਮ ਨਾਲ ਦੋ ਡੰਗ ਦੀ ਕਰ ਸਕਦੇ ਹੋ। ਬਾਕੀ
ਬਾਕੀ ਕੋਈ ਵੰਡਾ ਨਹੀਂ ਪਾਉਣ ਦੀ ਲੋੜ, ਕੋਈ ਭਾੜਾ ਨਹੀਂ, ਬਾਕੀ ਸੀਲ ਠੰਡੀ ਬਹੁਤ ਜ਼ਿਆਦੀ।
ਓਕੇ ਜੀ। ਆਹ ਲਓ ਦੋਸਤੋ, ਆਹ ਦੇਖੋ ਕਿਸਾਨ ਵੀਰੋ, ਭਾਅ ਪੜਤਾ ਵੀ ਬਿਲਕੁਲ ਜਾਇਜ਼ ਹੈਗਾ, ਜੈਨੂਅਨ ਰੇਟ ਹੈਗੇ ਆ। ਮੈਂ ਜ਼ਿਕਰ ਕੀਤਾ ਹੈਗਾ, ਤਕਰੀਬਨ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਆ, ਇਸ ਘਰੋਂ ਆ, ਬਿਲਕੁਲ ਜੈਨੂਅਨ ਜੇ ਰੇਟ ਵਾਲੇ ਪਸ਼ੂ ਮਿਲਣਗੇ। ਬੇਸ਼ੱਕ ਤਸੱਲੀ ਤੁਹਾਡੀ ਆਪਣੀ ਆ, ਤਸੱਲੀ ਜ਼ਰੂਰ ਤੁਸੀਂ।
ਬਾਕੀ ਆ ਵੇਖੋ, ਸੀਲ ਠੰਡੀ ਬੜੀ ਜ਼ਿਆਦੀ ਆ, ਕੋਈ ਇਹਨੂੰ ਐ ਲੋੜ ਨਹੀਂ ਆ, ਧਾਰਾਂ ਮਾਰ ਕੇ ਆਪਾਂ ਦਿਖਾ ਦਿੰਦੇ ਇਹਦੀਆਂ ਵੀ, ਕੋਈ ਲੋੜ ਹੀ ਨਹੀਂ।
ਆਹ ਲਓ, ਆਹ ਲਓ ਜੀ, ਆਹ ਲਓ,
ਦੇਖੋ, ਮੋਟੀਆਂ ਹੀ ਧਾਰਾਂ ਹੋਣਗੀਆਂ ਇਹਦੀਆਂ ਵੀ।
ਆਹ ਲਓ, ਚੈੱਕ ਪਾਸ ਕਰ ਲਓ ਚਾਰੇ ਥਣਾਂ ਦੀ ਬਿਲਕੁਲ। ਆਹ ਵੇਖ ਲਓ, ਉਂਗਲ ਉਂਗਲ ਦੀ ਧਾਰ ਆ ਦੋਸਤੋ, ਆਹ ਵੇਖੋ, ਕੋਈ ਭੂਰ ਛੱਟੇ ਵਾਲੀ ਤਾਂ ਗੱਲ ਹੀ ਨਹੀਂ ਗੀ।
ਬਹੁਤੀ ਪੋਲੀਆਂ ਗਾਵਾਂ ਆਪਣੀਆਂ ਮੱਝਾਂ ਵੀ। ਆ ਵੇਖੋ,
ਆਹ ਲਓ,
ਅਜੇ ਥਣ ਪਸਮਾਇਆ ਕੱਢ ਜਾਂਦੀ ਕਰਮਾਂ ਵਾਲੀ, ਬੜਾ ਵਧੀਆ।
ਬਿਲਕੁਲ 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 ਠੀਕ ਹੈ ਜੀ, ਠੀਕ ਹੈ ਵੀਰ ਘੁੱਲੇ ਵੀਰ।
ਹਾਂ
ਅੱਛਾ, ਤੇ ਫਾਈਨਲ ਇਹਦਾ ਵੀਹ ਹਜ਼ਾਰ ਦੇ ਵਿੱਚੋਂ ਵੀ ਮਾਨ ਹੋ ਜਾਏਗਾ।
ਹਾਂ, ਦੋ ਹਜ਼ਾਰ ਰੁਪਇਆ ਮਾਨਦਾਨ ਕਰਨਾ, ਜੈਸ ਨੂੰ ਅਠਾਰਾਂ ਦੀ ਦੇ ਦੇਣੀ ਆਪਾਂ।
ਓਕੇ ਵੀਰ ਜੀ, ਠੀਕ ਆ।
ਹਾਂਜੀ ਹਾਂਜੀ।
ਸੋ ਦੋਸਤੋ, ਅਗਲੇ ਜਿਹੜੇ ਐਨੀਮਲ ਹੈਗੇ ਆਪਾਂ ਮੱਝਾਂ ਵੱਲ ਚੱਲਦੇ ਹਾਂ। ਗਾਵਾਂ ਵੀਰ ਕੋਲ ਦੋ ਸੀਗੀਆਂ, ਪੂਰੀ ਜਾਣਕਾਰੀ ਦੇਤੀ। ਤੇ ਵੀਰ ਘੁੱਲੇ, ਆਹ ਮੱਝ ਜਿਹੜੀ ਨੀਲੀ ਦੇ ਵਿੱਚ ਆ ਗਈ, ਟੱਚ ਰੱਖਦੀ ਹੈ।
ਇਹ ਵੀਰ ਜੀ ਪਹਿਲਾ ਸੂਆ ਝੋਟੀ ਸੂਈ ਆ।
ਅੱਛਾ
ਸੂਈ ਨੇ ਨੂੰ ਚਾਰ ਮਹੀਨੇ ਘਰ ਵਾਲੇ ਕਹਿੰਦੇ ਵੱਧ ਹੀ ਹੋ ਗਏ ਆ, ਤੁਸੀਂ ਪੰਜ ਗਿਣ ਲਓ, ਚਾਰ ਗਿਣ ਲਓ, ਤੇ ਮਹੀਨਾ ਗਾਂ ਸੌਰੀ ਨੂੰ ਹੋ ਗਿਆ ਜੀ।
ਅੱਛਾ ਜੀ, ਅੱਛਾ ਜੀ,
ਤੇ ਹੁਣ ਇਸ ਲਈ ਛੇ ਤੋਂ ਸੱਤ ਲੀਟਰ ਦੁੱਧ ਮੌਕੇ ਤੇ ਤਿਆਰ ਜੇ।
ਠੀਕ ਆ।
ਹਾਂਜੀ ਹਾਂਜੀ, ਪਹਿਲਾ ਸੂਆ ਸੂਈ ਜੀ।
ਤੇ ਮਗਰ ਬੱਚਾ ਇਹਦੇ, ਮਗਰ ਕੱਟੀ, ਮਗਰ ਕੱਟੀ ਬਰਾਬਰ ਦੀ ਮਿਲਣੀ ਆ ਦੋਸਤੋ ਤੁਹਾਨੂੰ, ਪਿਓਰ ਨੀਲੀ ਦੀ ਤੁਹਾਨੂੰ ਮਗਰ ਕੱਟੀ ਮਿਲਣੀ ਆ।
ਹਾਂ, ਉਹ ਵੇਖੋ ਕੱਟੀ ਵੱਜੀ, ਉਹ ਵੇਖੋ ਹੁਣ ਤੋਂ ਕੱਟੀ ਬਹੁਤ ਤਗੜੀ ਮਗਰ, ਪਿਓਰ ਨੀਲੀ ਦੀ ਕੱਟੀ ਆਉਂਦੀ ਵੇਖੋ।
ਪੈਰਾਂ ਦੇ ਨਿਸ਼ਾਨ ਵੇਖ ਲਓ, ਤੇ ਐਕਸਟਰਾ ਜਿਹੜੇ ਤੁਹਾਨੂੰ ਪੈਸੇ ਖਰਚ ਕਰਨ ਦੀ ਲੋੜ ਨਹੀਂ ਪੈਣੀ ਕੱਟੀ ਤੇ। ਕੱਟੀ ਜਿਹੜੀ ਤੁਹਾਨੂੰ ਨਾਲ ਇਸੇ ਮੱਝ ਦੇ ਮਿਲਣੀ ਮਿਲਣੀ, ਝੋਟੀ ਦੇ ਨਾਲ ਮਿਲਣੀ ਮਿਲਣੀ। ਆਹ ਵੇਖੋ,
ਕੱਟੀ ਵੀ ਐ ਹੁਣ ਤੋਂ ਮੌਕੇ ਤੇ ਵੇਖੋ ਕਿੱਡੀ ਸਾਰੀ ਹੋਈ ਹੈ।
ਆਹ ਵੇਖੋ, ਰਾਜੀ ਆ, ਪਿੱਠ ਪੂੜਾ ਵੇਖੋ ਕੱਟੀ ਦਾ, ਬਹੁਤ ਚੰਗੀ ਸੋਹਣੀ ਕੱਟੀ ਆ। ਤੇ ਆਪਾਂ ਮੱਝ ਵੱਲ ਚੱਲ ਪੈਂਦੇ ਹੁਣ ਇੱਕ ਵਾਰੀ। ਤੇ ਘੁੱਲੇ ਵੀਰ, ਦੁੱਧ ਦੱਸਿਆ ਵੀ ਛੇ ਤੋਂ ਬਾਹਰ ਹੀ ਹੈ,
ਹਾਂਜੀ ਹਾਂਜੀ, ਸੱਤ ਕਿਲੋ ਦੁੱਧ ਹਾਜ਼ਰ ਹੈ, ਤੁਸੀਂ ਛੇ ਗਿਣ ਕੇ ਲੈ ਜਾਓ।
ਛੇ ਮੰਨ ਕੇ ਚੱਲਦੇ,
ਹਾਂ, ਪਤਾ ਕਿਉਂਕਿ ਇਹ ਵੀ ਭੈਣ ਭਰਾ ਨੇ ਏਡੀ ਦੂਰ ਆਉਣਾ ਆ ਕਿ ਇਹਨੂੰ ਖੇਚਲ ਨਾ ਪਵੇ। ਬਾਕੀ ਚੋਣ ਇੱਕ ਨੰਬਰ ਹੋਊਗਾ ਆਪਣਾ ਡੰਗਰ, ਕੋਈ ਭੂਰ ਛੱਟਣਾ ਹੋਊਗਾ, ਪੂਰੀ ਫੁੱਲ ਗਰੰਟੀ ਹੋਊਗੀ ਮੇਰੀ ਇਸ ਗੱਲ ਦੀ।
ਸਹੀ ਹੋ ਗਿਆ, ਠੀਕ ਹੈ ਜੀ।
ਹਾਂ,
ਆ ਸੋ ਦੋਸਤੋ, ਜਿਹੜਾ ਫੇਸ ਆ, ਮੂੰਹ ਮੱਥਾ ਹੈ ਮੱਝ ਦਾ, ਆ ਚੈੱਕ ਕਰੋ।
ਬਾਕੀ ਝੋਟੀ ਬਹੁਤ ਸੋਹਣੀ ਆ, ਪਹਿਲਾ ਸੂਆ ਝੋਟੀ ਆ,
ਆ ਵੇਖੋ, ਮਨਕੀ ਅੱਖ ਹੈਗੀ ਆ ਤੇ ਬੱਗੀ ਨਾਸ ਆ। ਆ ਲਓ, ਮੂੰਹ ਮੱਥਾ ਵੇਖੋ, ਬੱਲਾ ਮੱਥਾ ਹੈਗਾ। ਤੇ ਜਿਹੜੇ ਨਿਸ਼ਾਨ ਪ੍ਰੋਪਰ ਪਿੱਛੇ ਵੇਖੋਗੇ ਦੋਸਤੋ, ਨੀਲੀ ਦੀਆਂ ਮੱਝਾਂ ਦੇ ਜਿਹੜੇ ਨਿਸ਼ਾਨ ਆ ਦੋਸਤੋ, ਆ ਮਗਰ ਵਾਈਟ ਖੁਰ ਹੈਗੇ ਆ। ਤੇ ਥਣਾਂ ਦੀ ਕੁਆਲਿਟੀ ਇੱਕ ਵਾਰੀ ਤੁਸੀਂ ਜ਼ਰੂਰ ਨੋਟ ਕਰ ਲਓ। ਮੁੱਠੀ ਵਾਲਾ ਥਣ ਆ, ਆਹ ਵੇਖੋ, ਚੰਗਾ ਸੋਹਣਾ ਥਣ ਆ, ਗੈਬ ਅੰਦਰ ਸੋਹਣਾ ਹੈਗਾ।
ਥਣ ਬਹੁਤ ਸੋਹਣਾ ਕੱਢਦੀ ਪਸਮ ਕੇ।
ਤੇ ਆਹ ਵੇਖੋ, ਚੰਗੀ ਸ਼ੈ ਹੈਗੀ ਆ। ਤੇ ਘੁੱਲੇ ਵੀਰ, ਇੱਕ ਵਾਰੀ ਰੇਟ ਦੱਸ ਦਈਏ, ਬਾਅਦ ਚ ਆਪਾਂ ਤੋੜ ਕੇ ਵਿਖਾ ਦਈਏ
ਰੇਟ ਵੀਰ ਜੀ ਇਹਦਾ ਆਪਣਾ ਜਾਇਜ਼ ਹੀ ਆ, ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਜੀ। ਪੰਤਾਲੀ ਦੇ ਵਿੱਚੋਂ ਹੋਵੇਗਾ
ਹਾਂ, ਬਾਕੀ ਵੇਖੋ ਨਾਲ ਵੇਖੋ ਕੱਟੀ ਵੀ ਕਿੱਡੀ ਸਾਰੀ ਆ, ਫੇਰ ਇਹ ਆ ਵੀ ਜਾ ਕੇ ਕੱਟੀ ਛੱਡੂਗਾ ਕੋਈ ਵੀ ਭੈਣ ਭਰਾ ਜੋੜੂਗਾ, ਕੋਈ ਟੀਕਾ ਲਾਉਣ ਦੀ ਲੋੜ ਨਹੀਂ, ਕੋਈ ਇਹਨੂੰ ਭਾੜਾ ਪਾਉਣ ਦੀ ਲੋੜ ਨਹੀਂ।
ਬਿਲ। ਹਾਂ ਹਾਂ, ਕੱਟ ਪਸਮਾ ਕੱਟੀ ਨਹੀਂ ਕਰਨਾ।
ਹਾਂ, ਕੱਟੀ ਨੇ ਕੱਟੀ ਨੇ ਦੋਵੇਂ ਟਾਈਮ ਕੱਟੀ ਨੇ ਮਿਲਦੀ ਆ।
ਬਹੁਤ ਵਧੀਆ ਜੀ, ਆਜੋ ਲੈ ਆਓ ਜੀ ਬਾਹਰ।
ਹਾਂ,
ਦੋਨੋਂ ਟਾਈਮ ਦੋਸਤੋ ਵੀਰ ਨੇ ਦੱਸਤਾ, ਕੱਟੀ ਤੇ ਬੱਚੇ ਤੇ ਹੀ ਇਹਨੇ ਮਿਲਣਾ ਹੈਗਾ, ਮਗਰ ਕੱਟੀ ਵੀ ਆ।
ਕੱਟੀ ਵੀ ਵੇਖੋ ਵੀ ਛੇ ਮਹੀਨੇ ਦੇ ਨਾਲ ਮੈਂ ਬਣ ਚੁੱਕੀ ਹੈ।
ਤੇ ਪੰਤਾਲੀ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋਣਾ ਤੁਹਾਡਾ।
ਆ ਵੇਖੋ ਬਾਡੀ ਬਣਤਰ ਜਿਹੜੀ ਆ ਮੀਡੀਅਮ ਹਾਈਟ ਆ ਦੋਸਤੋ, ਕਿਉਂਕਿ ਜ਼ਿਆਦੀਆਂ ਮੱਝਾਂ ਦੇ ਵਿੱਚ, ਜ਼ਿਆਦੀਆਂ ਝੋਟੀਆਂ ਦੇ ਵਿੱਚ ਬਿਲਕੁਲ ਬਰਾਬਰ ਦੀ ਹਾਈਟ ਵਾਲੇ ਪਸ਼ੂ ਆ ਜਿਹੜੇ ਉਹ ਮੀਡੀਅਮ ਹੁੰਦੇ ਆ। ਉਹ ਤੁਸੀਂ ਵੇਖ ਲਓ, ਸੋਹਣੀ ਹਾਈਟ ਹੈਗੀ, ਕੱਦ ਵੀ ਸੋਹਣਾ। ਤੇ ਆਹ ਵੇਖੋ ਦੋਸਤੋ, ਬੈਕ ਸਾਈਡ ਤੋਂ ਜਿਹੜਾ ਥਣਾਂ ਦੀ ਵੇਖੋ ਬਣਤਰ, ਪੱਧਰ ਲੇਵਾ ਹੈਗਾ, ਥਣ ਥੁਣ ਸੋਹਣਾ ਹੈਗਾ।
ਬਾਕੀ ਵੀਰ ਜੀ ਬਹੁਤ ਸੋਹਣੀ ਝੋਟੀ ਆ, ਰਾਜੀ ਰੂਜੀ ਆ ਪਿੰਡੇ ਦੀ, ਐ ਓਕੇ ਝੋਟੀ ਆ।
ਠੀਕ ਆ,
ਗਾੜੀ ਆਪਣੀ ਗਾਰੰਟੀ ਕੋਈ ਨਹੀਂ ਆ, ਗਾੜੀ ਆ ਕਿਸੇ ਵੀਰ ਦੀ ਕਿਸਮਤ ਆ।
ਹਾਂਜੀ। ਅੱਗੇ ਬਣੀ ਵੀ ਹੈਗੀ ਸੀ ਵੀਰ
ਹਾਂ ਹਾਂ, ਮਹੀਨੇ ਟੱਪ ਦਾ ਟਾਈਮ। ਹਾਂ
ਹਨਾ, ਟੱਪਣ ਡਿਆ। ਚਲੋ ਅੱਗੇ ਕਿਸੇ ਦੇ ਕਰਮਾਂ ਦੀ ਗੱਲ ਆ।
ਹਾਂਜੀ ਹਾਂਜੀ, ਪਤਾ ਕਿਉਂ ਆਪਾਂ ਐਵੇਂ ਝੂਠ ਮਾਰੀਏ, ਗਾਰੰਟੀ ਨਹੀਂ ਆਪਾਂ ਕਿਸੇ ਚੀਜ਼ ਦੀ ਦੇ ਸਕਦੇ, ਚੈੱਕ ਨਹੀਂ ਕਰਾਈ।
ਤੇ
ਚੈੱਕ ਹੁੰਦੀ ਤਾਂ ਫਿਰ ਝੋਟੀ ਪਚਵੰਜਾ ਹਜ਼ਾਰ ਦੀ ਵੀ ਨਹੀਂ ਮਹਿੰਗੀ।
ਨਹੀਂ ਨਹੀਂ ਬਿਲਕੁਲ, ਨਾਲੇ ਸਾ ਬਿਲਕੁਲ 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 ਬਿਲਕੁਲ।
ਨਾਲ ਵੇਖੋ ਕੱਟੀ ਆ, ਸਾਫ ਸੁਥਰੀ ਝੋਟੀ ਆ। ਹਾਂਜੀ,
ਆਹ ਵੇਖ ਲਓ ਦੋਸਤੋ, ਤੇ ਅਗਲੇ ਬੰਨੇ ਵੀਰ ਦੇ ਕੋਲ ਇੱਕ ਜਿਹੜੀ ਝੋਟੀ ਆ ਉਹ ਵੀ ਆਪਾਂ ਪਾ ਲੈਨੇ ਚਾਨਣਾ। ਤੇ ਵੱਡੀ ਕੱਦ ਕਾਠ ਹੈਗਾ, ਕਿਉਂਕਿ ਆ ਵੇਖੋ ਤੁਸੀਂ ਨਾਰਮਲੀ ਜਿੰਨੇ ਪਸ਼ੂ ਦਿਖਾਏ ਉਹਨਾਂ ਚੋਂ ਬਿਲਕੁਲ ਉੱਪਰ ਦਾ ਕੱਦ ਕਾਠ ਹੈਗਾ ਇਸ ਝੋਟੀ ਦਾ। ਤੇ ਵੀਰ ਘੁੱਲੇ ਵੀਰ, ਇਹਦੀ ਵੀ ਜਾਣਕਾਰੀ ਦੇ ਦਈਏ, ਝੋਟੀ ਕਿਵੇਂ ਆ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ ਤੇ ਬੱਚਾ ਇਹਦਾ ਮਰ ਚੁੱਕਾ ਜੇ।
ਹਾਂਜੀ, ਠੀਕ ਆ। ਕਿੰਨੇ ਕੁ ਸਮੇਂ ਦੀ ਸੂਈ ਆ?
ਹਾਂ, ਸੂਈ ਨੂੰ ਡੇਢ ਮਹੀਨਾ ਹੋ ਚੁੱਕਾ ਜੇ, ਐਵੇਂ ਤੈਨੂੰ ਝੂਠ ਮਾਰੀਏ, ਘਰ ਵਾਲੇ ਦੇ ਮਹੀਨਾ ਕਹਿੰਦੇ ਸੀ, ਪਰ ਆਪਾਂ ਡੇਢ ਮਹੀਨਾ ਕਹਿ ਕੇ ਦਿੰਦੇ ਆ।
ਹੂੰ ਜੀ।
ਹਾਂ, ਦੁੱਧ ਹੁਣ ਮੌਕੇ ਦੇ ਤੇ ਥੱਲੇ ਨਾ ਘਟਿਆ ਸਾਡੇ ਕੋਲ ਆਣ ਕੇ, ਐਵੇਂ ਆਖੀਏ ਵੀ ਨਹੀਂ।
ਤੇ ਦੁੱਧ ਕਿੰਨਾ ਤਿਆਰ ਆ ਜੀ? ਹਾਂਜੀ,
ਪਹਿਲਾਂ ਤਾਂ ਦੁੱਧ ਹੈਗਾ ਸੀ ਇਹਦੇ ਥੱਲੇ ਸਾਢੇ ਚੌਦਾਂ ਪੰਦਰਾਂ ਕਿਲੋ ਚੋ ਕੇ ਦੋ ਟਾਈਮ ਫਿਰ ਲਿਆਂਦੀ ਆ, ਉੱਥੇ ਮਿਲੀ ਆ ਥਾਪੀ ਦੇ ਉੱਤੇ।
ਠੀਕ ਆ, ਠੀਕ ਹੈ,
ਹੁਣ ਇੱਥੇ ਸਾਡੇ ਤੋਂ ਲੈਣ ਲਈ ਟੀਕਾ, ਐਵੇਂ ਝੂਠ ਮਾਰੀਏ। ਬਾਕੀ ਲੱਤ ਛੱਡ ਨਹੀਂ ਕੋਈ ਮਾਰਦੀ, ਟੀਕੇ ਲਾ ਮਿਲ ਪੈਂਦੀ ਆ।
ਹਾਂਜੀ, ਠੀਕ ਆ, ਹਾਂਜੀ।
ਹਾਂ, ਕੋਈ ਵੀ ਭੈਣ ਭਰਾ ਚੋਵੇ। ਬਾਕੀ ਝੋਟੀ ਬਹੁਤ ਵੱਡੀ, ਪਿਓਰ ਮੋਹਰਾ ਨਸਲ ਦੀ ਆ,
ਵੱਡੀ ਝੋਟੀ ਆ ਦੋਸਤੋ, ਪਿਓਰ ਮੋਹਰਾ ਦੀ ਝੋਟੀ ਕਵਾਂਗੇ, ਕਿਉਂਕਿ ਪੂਛ ਤੋਂ ਲੈ ਕੇ ਮੱਥੇ ਤੋਂ ਲੈ ਕੇ ਪੂਛ ਤੱਕ ਤੁਹਾਨੂੰ ਕੋਈ ਚਿੱਟਾ ਵਾਲ ਨਜ਼ਰ ਨਹੀਂ ਆਉਣਾਗਾ। ਤੇ ਕੱਦ ਕਾਠ ਵੇਖੋਗੇ ਤੁਸੀਂ, ਬਹੁਤ ਵੱਡਾ ਝੋਟੀ ਦਾ ਜਿਹੜਾ ਕੱਦ ਕਾਠ ਹੈਗਾ। ਤੇ ਦੁੱਧ ਵੀ ਤਕਰੀਬਨ ਚੰਗਾ ਹੈਗਾ ਮੌਕੇ ਦਾ। ਵੀਰ ਨੇ ਕਹਿਤਾ ਵੀ ਚੌਦਾਂ ਲੀਟਰ ਦੀ ਚਵਾਈ ਸੀਗੀ, ਪਰ ਹੁਣ ਬਾਰਾਂ ਤੋਂ ਬਾਹਰ ਕਹਿ ਲਓ ਤੁਸੀਂ ਚਵਾਈ ਕਰਾ ਰਹੀ ਹੈ, ਬਾਰਾਂ, ਸਾਢੇ ਬਾਰਾਂ, ਤੇਰਾਂ ਵੀ ਮੰਨੋ, ਪਰ ਸਾਢੇ ਬਾਰਾਂ, ਬਾਰਾਂ ਤੱਕ ਮੰਨੋ। ਆ ਲਓ, ਆਹ ਵੇਖੋ ਕਿਸਾਨ ਵੀਰੋ, ਪਿੱਠ ਪੂੜਾ ਵੇਖੋਗੇ, ਉਚਾਈ ਲੰਬਾਈ ਐਕਸਟਰਾ ਆਰਡੀਨਰੀ ਹੈਗੀ ਆ। ਬਹੁਤ ਵੱਡੀਆਂ ਝੋਟੀਆਂ ਦੇ ਵਿੱਚ ਜਿਹੜੀ ਇਸ ਦਾ ਕੱਦ ਕਾਠ ਆਉਂਦਾ। ਅਡਰ ਦੀ ਕੁਆਲਿਟੀ ਵੇਖ ਲਓ, ਆਹ ਵੇਖੋ। ਠੀਕ ਹੈ ਜੀ, ਬੰਦ ਗਏ। ਸੋ ਦੋਸਤੋ ਕਾਫੀ ਵਧੀਆ ਚੰਗੀ ਹਾਈਟ ਕੱਦ ਕਾਠ ਹੈਗਾ। ਤੇ ਦੁੱਧ ਵੀਰ ਜੀ, ਦੁੱਧ ਕਿੰਨਾ
ਬਹੁਤ ਵੱਡੀ ਝੋਟੀ ਆ ਵੀਰ ਜੀ।
ਮੌਕੇ ਤੇ ਤੁਹਾਨੂੰ ਦੱਸਿਆ ਵੀ ਬਾਰਾਂ ਕਿਲੋ ਲੀਟਰ ਨਾਲ ਮਿਲ ਲਿਆ ਆਣ ਕੇ, ਬਾਰਾਂ ਤੋਂ ਬਾਹਰ ਗਿਆ ਅਸੀਂ ਬਾਰਾਂ ਤੇਰਾਂ ਕਿਲੋ ਖੁੱਲਾ ਮਿਲ ਲੇ।
ਫਾਈਨਲ ਦੱਸੋ ਵੀ ਜਿਹੜਾ ਸਹੀ ਸਹੀ ਦੁੱਧ ਕਿੰਨਾ ਚੋ ਲੈਣਾ ਕੋਈ ਆ ਕੇ ਭੈਣ ਭਰਾ? ਠੀਕ ਹੈ, ਬਾਰਾਂ ਤੇਰਾਂ ਕਿਲੋ।
ਹਾਂ, ਅਜੇ ਮੈਂ ਨੇ ਮਨ ਨਹੀਂ ਟਿਕਾਇਆ, ਮੈਂ ਡਰਦੀ ਆ, ਬਾਕੀ ਮੈਂ ਬਹੁਤ ਵੱਡੀ ਹੈ।
ਬਿਲਕੁਲ ਸਹੀ ਹੈ।
ਹਾਂਜੀ।
ਤੇ ਇਹਦਾ ਮੁੱਲ ਵੀਰ ਕੀ ਕੀਤਾ ਹੋਇਆ
ਮੁੱਲ ਵੀਰ ਜੀ, ਮੈਂ ਤਾਂ ਬੱਚਾ ਹੋਵੇ ਨਾ, ਮੈਂ ਭਾਵੇਂ ਡੇਢ ਲੱਖ ਦੀ ਦੇ ਦਈਏ, ਬਰੀਡਰ ਕੋਲ ਵੀ ਹੋਵੇ, ਕਿਸੇ ਕੋਲ ਵੀ ਹੋਵੇ, ਇਹ ਤੋਂ ਘੱਟ ਤੇ ਜਾਨੂੰ ਪਤਾ ਕੋਈ ਵੀ ਨਹੀਂ ਦਿੰਦਾ ਵੱਡੀ ਮੈਂ।
ਜੀ? ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਮੈਂ ਬਹੁਤ ਸੋਹਣੀ ਆ, ਝੋਟੀ ਦੂਜਾ ਸੂਆ ਆ, ਬਾਕੀ ਸ਼ਕੀਨ ਸ਼ਕੂਨਾ ਕੋਈ ਕਮੀ ਨਹੀਂ ਹੈਗੀ।
ਤੇ ਨਹੀਂ, ਕਿਸੇ ਗੱਲੋਂ ਨਹੀਂ ਹੈਗੀ ਵੀਰ, ਬਹੁਤ ਫੱਬ ਦੀ ਸ਼ੈ ਆ।
ਹਾਂਜੀ ਹਾਂਜੀ।
ਮੈਂ ਤਾਂ ਪਹਿਲਾਂ ਕਹਿਤਾ ਪਝੱਤਰ ਚੋਂ ਵੀ, ਤਿਹੱਤਰ ਚੋਂ ਆ, ਤਿਹੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਵੀਰ ਕਹਿੰਦਾ ਮਾਨਤਾਨ ਹੋ ਜਾਏਗਾ ਤਿਹੱਤਰ ਹਜ਼ਾਰ ਦੇ ਵਿੱਚੋਂ।
ਤਿਹੱਤਰ ਹਜ਼ਾਰ ਚੋਂ ਮਾਨਤਾਨ ਕਰਾਂਗੇ ਆਪਾਂ। ਹਾਂ, ਤਿਹੱਤਰ ਚੋਂ। ਹਾਂ, ਬਾਕੀ ਮੌਕੇ ਤੇ ਕੋਈ ਦੁੱਧ ਚੋਲੇ ਆਣਗੇ ਸਾਡੇ ਕੋਲ।
ਠੀਕ ਆ, ਖੁੱਲਾ ਦੁੱਧ ਆ ਦੋਸਤੋ, ਦੁੱਧ ਵੱਲੋਂ ਕੋਈ ਵੀ ਤੁਹਾਨੂੰ ਨਾ ਕਿੰਤੂ ਪਰੰਤੂ ਨਹੀਂ ਹੋਵੇਗਾ, ਬਾਰਾਂ ਲੀਟਰ ਤੋਂ ਬਾਹਰ ਚਵਾਈ ਕਰੋਗੇ
ਹਾਂ, ਖੁੱਲਾ ਖੁੱਲਾ ਵੀਰ ਜੀ। ਬਾਕੀ ਇਹ ਆ, ਕੋਈ ਅੱਜ ਮੱਝ ਲੈ ਜਾਂਦਾ, ਕੱਲ ਨੂੰ ਮੱਝ ਡੂਢ ਲੱਖ ਦੀ ਆ।
ਜੀ।
ਕੋਈ ਵੀ ਬੰਦਾ ਲੈ ਜਾਂਦਾ ਨਾ, ਮੈਂ ਐਡੀ ਸਾਹਮਣੇ ਐਡੀ ਮੈਂ ਕਿਤੇ ਉਹ ਨਹੀਂ ਮਿਲਦੀ, ਜਿੱਥੇ ਮਰਜ਼ੀ ਤੁਰੇ ਫਿਰੀਏ।
ਬੜੀ ਵੱਡੀ ਹੈ ਜੀ, ਬਹੁਤ ਵੱਡੀ ਹੈ।
ਚੋਣ ਇੱਕ ਨੰਬਰ ਆ, ਫਿਰ ਇਹਦੀ ਇੱਕ ਗਰੰਟੀ ਅੱਠ ਫੈਂਡ ਆ ਜੀ ਝੋਟੀ ਦੀ।
ਸਹੀ ਹੈ, ਸਹੀ ਹੈ ਵੀਰੇ।
ਹਾਂ
ਠੀਕ ਆ, ਤੇ ਘੁੱਲੇ ਵੀਰ ਤਿਹੱਤਰ ਚੋਂ ਮਾਨਤਾਨ ਕਰ ਦੇਣਾ, ਮੋਬਾਈਲ ਨੰਬਰ ਜ਼ਰੂਰ ਦੱਸ ਦਿਓ।
ਹਾਂਜੀ। ਮੋਬਾਈਲ ਨੰਬਰ ਵੀਰ ਜੀ ਆਪਣਾ ਹੈਗਾ ਜੀ ਅਠਾਸੀ ਸੱਤ ਇੱਕੀ ਬਿਆਸੀ ਜ਼ੀਰੋ ਚੌਦਾਂ।
ਹਾਂਜੀ, ਇਹ ਤੇ WhatsApp ਵੀ ਚੱਲਦਾ ਹੈ ਨਾ?
ਹਾਂਜੀ, WhatsApp ਚੱਲਦਾ ਇੱਥੇ।
ਠੀਕ ਆ, ਨੰਬਰ ਇੱਕ ਹੀ ਆਪਣੇ ਕੋਲ ਇਹੋ ਹੀ ਫਾਈਨਲ।
ਹਾਂਜੀ ਹਾਂਜੀ, ਇਹੋ ਹੀ ਅਠਾਸੀ ਸੱਤ ਇੱਕੀ ਤੇ ਬਿਆਸੀ ਜ਼ੀਰੋ ਚੌਦਾਂ।
ਠੀਕ ਆ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਘੁੱਲਾ ਜੀ, ਵਪਾਰ ਦਾ ਕੰਮ ਆ ਵੀਰ ਦਾ। ਪਸ਼ੂ ਇੱਥੇ ਜਿਹੜੇ ਡੇਲੀ ਰੂਟੀਨ ਦੇ ਵਿੱਚ ਤੁਹਾਨੂੰ ਅਕਸਰ ਇੱਥੇ ਮਿਲ ਜਾਣਗੇ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਲਿਆਉਣ ਦੇ ਵਿੱਚ ਮਾਹਰ ਵੀ ਹੈਗੇ ਆ, ਤਜਰਬਾ ਵੀ ਹੈਗਾ, ਕਿਉਂਕਿ ਵੀਰ ਦੇ ਜਿਹੜੇ ਪਸ਼ੂ ਆ ਖਰੀਦੇ ਹੋਏ ਆ, ਨਰਕ ਪਰਖ ਕਰਕੇ ਆਪ ਖੁਦ ਲੈ ਕੇ ਆਉਂਦੇ ਆ। ਜਿੰਨੀ ਕੁ ਗੱਲ ਜਾਇਜ਼ ਹੁੰਦੀ ਉਹ ਦੱਸਦੇ ਆ, ਜਿਹੜੀ ਨਜਾਇਜ਼ ਵੀ ਹੁੰਦੀ, ਪਸ਼ੂ ਦੇ ਵਿੱਚ ਕੋਈ ਔਗਣ ਹੁੰਦਾ ਉਹ ਵੀ ਦੱਸਦੇ ਆ, ਗੁਣ ਹੁੰਦਾ ਉਹ ਵੀ ਦੱਸਦੇ ਆ। ਰੇਟ ਵੱਡੀ ਗੱਲ ਆ ਵੀ ਸਭ ਤੋਂ ਵੱਡੀ ਗੱਲ ਵੀ ਰੇਟ ਜੈਨੂਅਨ ਹੈਗੇ ਇਸ ਕਿੱਲੇ ਦੇ ਉੱਪਰ। ਤੇ ਇਹ ਚਾਰ ਨਗ ਸੀ ਦੋਸਤੋ, ਚਾਰੇ ਨਗ ਮੈਂ ਬਿਲਕੁਲ ਤੁਹਾਨੂੰ ਵੇਰਵੇ ਸਿਹਤ ਜਿਹੜੇ ਆ ਦਿਖਾ ਦਿੱਤੇ ਆ। ਜਿਸ ਪਸ਼ੂ ਦਾ ਭਾਅ ਪੜਤਾ ਤੁਹਾਨੂੰ ਵਾਰਾ ਖਾਂਦਾ ਹੋਵੇ, ਉਸ ਪਸ਼ੂ ਦਾ ਤੁਸੀਂ ਹਿੰਟ ਦੇ ਕੇ ਗੱਲਬਾਤ ਕਰ ਸਕਦੇ ਹੋ, ਪਸ਼ੂ ਖਰੀਦ ਸਕਦੇ ਹੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।